ਸੋ ਪੰਜ ਨਵੇਂ ਚਿਹਰੇ ਇਸ ਵਕਤ ਪੰਜਾਬ ਦੀ ਵਜ਼ਾਰਤ ਦੇ ਵਿੱਚ ਜਿਹੜਾ ਕਿ ਉਹ ਸ਼ਾਮਲ ਹੋ ਚੁੱਕੇ ਨੇ ਤੇ ਮੇਰੇ ਨਾਲ ਪੰਜਾਬ ਦੇ ਨਵੇਂ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਨੇ। ਮੁੰਡੀਆਂ ਸਾਹਿਬ, ਪਹਿਲਾਂ ਤਾਂ ਜੀ ਮੁਬਾਰਕਾਂ ਤੁਹਾਨੂੰ, ਪੰਜਾਬ ਦਾ ਇੱਕ ਬਹੁਤ ਵੱਡਾ ਤੇ ਬਹੁਤ ਅਹਿਮ ਜਿਹੜਾ ਮਹਿਕਮਾ ਤੁਹਾਡੇ ਹਿੱਸੇ ਆਇਆ।
ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ, ਸਾਡੀ ਸੀਨੀਅਰ ਲੀਡਰਸ਼ਿਪ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਤੇ ਇੱਕ ਛੋਟੇ ਜਿਹੇ ਸੇਵਾਦਾਰ ਦੇ ਪਾਰਟੀ ਪ੍ਰਤੀ ਵਫਾਦਾਰੀ ਔਰ ਪੰਜਾਬ ਦੇ ਲੋਕਾਂ ਲਈ ਇਮਾਨਦਾਰੀ ਨਾਲ ਸੇਵਾ ਨੂੰ ਦੇਖਦੇ ਹੋਏ ਜ਼ਿੰਮੇਵਾਰੀ ਦਿੱਤੀ ਆ। ਸੋ ਮੈਂ ਪੰਜਾਬ ਦੇ ਲੋਕਾਂ ਨਾਲ, ਆਪਣੀ ਪਾਰਟੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨਾਲ ਦਿਲੋਂ ਧੰਨਵਾਦ ਕਰਦਾ ਤੇ ਨਾਲ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਜਿੰਨੀਆਂ ਵੀ ਜ਼ਿੰਮੇਵਾਰੀਆਂ ਮੈਨੂੰ ਦਿੱਤੀਆਂ, ਮੈਂ ਸੇਵਾਦਾਰ ਬਣ ਕੇ, ਇੱਕ ਨਿਮਾਣਾ ਬਣ ਕੇ ਨਿਭਾਵਾਂਗਾ। ਕੋਈ ਵੀ ਕਦੀ ਵੀ ਕੋਈ ਕੰਪਲੇਂਟ ਨਹੀਂ ਆਊਗੀ। ਇਹ ਮੈਂ ਤੁਹਾਡੇ ਨਾਲ ਤੁਹਾਡੇ ਲਾਈਵ ਚੈਨਲ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ।
ਮੁੰਡੀਆਂ ਸਾਹਿਬ, ਹਾਲਾਂਕਿ ਚਲੋ ਕਈ ਤਰ੍ਹਾਂ ਦੇ ਕਟਾਕਸ਼ ਹੋ ਰਹੇ ਨੇ, ਪਰ ਜਾਣਨਾ ਇਹ ਵੀ ਬਹੁਤ ਜ਼ਰੂਰੀ ਹੋ ਜਾਂਦਾ ਕਿ ਤੁਹਾਨੂੰ ਪਤਾ ਕਿਵੇਂ ਲੱਗਿਆ, ਸੂਚਨਾ ਕਿਵੇਂ ਮਿਲੀ ਕਿ ਹਰਦੀਪ ਸਿੰਘ ਮੁੰਡੀਆਂ ਜਿਹੜੇ ਪੰਜ ਨਵੇਂ ਚਿਹਰੇ ਨੇ ਉਹਨਾਂ ਚੋਂ ਇੱਕ ਨੇ?
ਦੇਖੋ, ਦਿੱਲੀ ਤੋਂ ਕਾਲ ਆਈ, ਦਿੱਲੀ ਬੁਲਾਇਆ ਗਿਆ। ਜਦੋਂ ਮੈਂ ਦਿੱਲੀ ਨੂੰ ਜਾ ਰਿਹਾ ਸੀ, ਰਸਤੇ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਾਲ ਆਈ ਕਿ ਤੁਹਾਡੀ ਪਾਰਟੀ ਪ੍ਰਤੀ ਵਫਾਦਾਰੀ, ਤੁਹਾਡੀ ਇਮਾਨਦਾਰੀ ਨੂੰ ਦੇਖਦੇ ਹੋਏ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਤੇ ਮੇਰੇ ਕੋਲ ਬੋਲ ਨਹੀਂ ਸੀ ਕਿ ਮੈਂ ਕਿਸ ਬੋਲਾਂ ਨਾਲ ਉਸ ਟਾਈਮ ਧੰਨਵਾਦ ਕਰਾਂ, thank you sir, thank you sir ਕਰੀ ਗਿਆ। ਪਰ ਪ੍ਰਮਾਤਮਾ ਦਾ ਤੇ ਉਸ ਟਾਈਮ ਤੇ ਆਏ ਹੋਏ ਫੋਨਾਂ ਦਾ, ਸਾਡੇ ਸੀਨੀਅਰ ਲੀਡਰਸ਼ਿਪ ਦਾ ਮੈਂ ਧੰਨਵਾਦ ਸਦਾ ਹੀ, ਮੈਂ ਕੀ ਮੇਰਾ ਪਰਿਵਾਰ ਸਦਾ ਹੀ ਕਰਾਂਗੇ, ਕਿਉਂਕਿ ਇੱਕ ਨਿਮਾਣੇ ਤੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ, ਇੰਨਾ ਵਿਸ਼ਵਾਸ ਕੀਤਾ।
ਰੈਵਨਿਊ ਡਿਪਾਰਟਮੈਂਟ ਹਾਲਾਂਕਿ ਜਿੱਥੇ ਪੰਜਾਬ ਦਾ ਇੱਕ ਬਹੁਤ ਵੱਡਾ ਅਸੀਂ ਕਹਾਂਗੇ ਆਰਥਿਕਤਾ ਦਾ ਤੁਹਾਡੇ ਹੱਥ ਆਊਗਾ, ਨਾਲ ਨਾਲ ਵਿਵਾਦ ਬੜੇ ਆਉਂਦੇ ਆ ਇਸ ਮਹਿਕਮੇ ਦੇ ਵਿੱਚ, ਵਿਵਾਦ ਬਹੁਤ ਹੁੰਦੇ ਆ, ਭ੍ਰਿਸ਼ਟਾਚਾਰੀ ਸਭ ਤੋਂ ਵੱਧ ਇਸ ਮਹਿਕਮੇ ਦੇ ਵਿੱਚ ਪਾਈ ਜਾਂਦੀ ਹੈ, ਕਿਵੇਂ ਨਕੇਲ ਕਸੋਗੇ?
ਦੇਖੋ, ਪਰਮਾਤਮਾ ਦੀ ਕਿਰਪਾ ਜਦੋਂ ਹੋਵੇ, ਜਦੋਂ ਇਮਾਨਦਾਰੀ ਦਿਮਾਗ ਦੇ ਵਿੱਚ ਹੋਵੇ, ਜਦੋਂ ਦਿਮਾਗ ਦੇ ਵਿੱਚ ਹੋਵੇ ਕਿ ਮੈਂ ਤੇ ਸਿਰਫ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਆ ਤੇ ਕੋਈ ਵੀ ਲਾਲਚ ਨਾ ਹੋਵੇ ਤੇ ਪੂਰੀ ਇਮਾਨਦਾਰੀ ਨਾਲ ਸੇਵਾ ਕਰਦੇ ਹੋਣ, ਤੇ ਬਹੁਤ ਪਰਮਾਤਮਾ ਕਿਰਪਾ ਕਰੂਗਾ ਤੇ ਵਧੀਆ ਡਿਪਾਰਟਮੈਂਟ ਚਲਾਵਾਂਗੇ। ਸੋ ਜਿਵੇਂ ਜਿਵੇਂ ਹਮਾਰੇ ਸਾਡੇ ਸੀਨੀਅਰ ਲੀਡਰਸ਼ਿਪ ਹੁਕਮ ਕਰੂਗੀ, ਪੰਜਾਬ ਦੇ ਲੋਕ ਹੁਕਮ ਕਰਨਗੇ, ਉਹਨਾਂ ਦਾ ਨਿਮਾਣਾ ਸੇਵਾਦਾਰ, ਕਿਉਂਕਿ ਮੈਂ ਬਾਰ-ਬਾਰ ਸੇਵਾਦਾਰ ਕਹਿ ਰਿਹਾ, ਜਦੋਂ ਆਪਾਂ ਸੇਵਾਦਾਰ ਹੀ ਬਣ ਗਏ ਤੇ ਜਿੰਨਾ ਮਰਜ਼ੀ ਵੱਡੇ ਤੋਂ ਵੱਡਾ ਜਿਹੜਾ ਮਹਿਕਮਾ ਮਿਲਿਆ, ਉਹਦੀ ਮੈਂ ਇਮਾਨਦਾਰੀ ਨਾਲ।
ਸਾਬਕਾ ਰੈਵਨਿਊ ਮਿਨਿਸਟਰ ਲਗਾਤਾਰ ਰਿਕਾਰਡ ਰਹੇ ਕਿ ਪਿਛਲੀਆਂ ਤਾਂ ਪੰਜਾਬ ਦੀ ਆਮਦਨ 'ਚ ਵਾਧਾ ਕੀਤਾ ਖਜ਼ਾਨਾ।
ਭਾਜੀ, ਪਿਛਲੀਆਂ ਸਰਕਾਰਾਂ ਨੇ ਜੇ ਕੁਝ ਕੀਤਾ ਹੁੰਦਾ ਤੇ ਸ਼ਾਇਦ ਅਸੀਂ ਨਾ ਹੁੰਦੇ। ਅਸੀਂ ਇੱਕ ਆਮ ਘਰ ਦਾ ਮੁੰਡਾ, ਮੁਕੇਰੀਆਂ ਤੋਂ ਉੱਠਿਆ, ਛੋਟੇ ਜਿਹੇ ਪਿੰਡ ਤੋਂ, ਫਾਦਰ ਸਾਹਿਬ ਦੀ ਮਿਲਟਰੀ ਦੀ ਸਰਵਿਸ ਸੀ, ਰਿਟਾਇਰਮੈਂਟ ਤੋਂ ਬਾਅਦ ਲੁਧਿਆਣੇ ਆਏ, ਮੈਂ ਲੁਧਿਆਣੇ ਸੇਵਾ ਸ਼ੁਰੂ ਕੀਤੀ, ਬਿਜ਼ਨਸ ਸਟਾਰਟ ਕੀਤਾ ਤੇ ਇੱਕ ਇੱਕ ਆਮ ਜਿਹੇ ਫੌਜੀ ਦੇ ਮੁੰਡੇ ਨੂੰ ਅੱਜ ਪ੍ਰਮਾਤਮਾ ਨੇ ਮਿਨਿਸਟਰ ਬਣਾਇਆ। ਸੋ ਮੈਂ ਇਹ ਕਹੂੰਗਾ ਕਿ ਜੇ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤੇ ਪੰਜਾਬ ਦੇ ਲੋਕ ਬਦਲਾਅ ਵਾਲੀ ਲਹਿਰ ਨਾ ਦੇਖਦੇ। ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਦਿੱਲੀ 'ਚ ਸਰਕਾਰ ਬਣਾਈ, ਦਿੱਲੀ ਦੀ ਦਿੱਲੀ ਦੇ ਕੰਮਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਸਰਕਾਰ ਬਣੀ। ਪੰਜਾਬ ਦੀ ਸਰਕਾਰ ਬਣਨ ਤੋਂ ਬਾਅਦ ਥੋੜੇ ਸਮੇਂ ਦੇ ਵਿੱਚ ਹੀ ਪਾਰਟੀ ਰਾਸ਼ਟਰੀ ਪਾਰਟੀ ਬਣੀ ਔਰ ਪੂਰਾ ਦੇਸ਼ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰ ਰਿਹਾ। ਕਿਉਂ ਕਰ ਰਿਹਾ? ਕਿ ਸਾਡੇ ਪਾਰਟੀ ਸੁਪਰੀਮੋ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਨੂੰ ਬਦਲਣ ਆਏ ਸੀ ਤੇ ਰਾਜਨੀਤੀ ਬਦਲਦੀ ਦਿਖ ਰਹੀ ਹੈ। ਇੱਕ ਆਮ ਘਰ ਦੇ ਮੁੰਡੇ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਤੇ ਤੇ ਪ੍ਰਮਾਤਮਾ ਦੀ ਕਿਰਪਾ।
ਇਸ ਬਦਲਾਅ ਨੂੰ ਵਿਰੋਧ।